ਫਗਵਾੜਾ ਦੇ ਪਲਾਈ ਰੋਡ ਤੇ ਸਥਿਤ S B I bank ਦੇ A T M ਨੂੰ ਲੁਟੇਰਿਆਂ ਵੱਲੋਂ ਬਣਾਇਆ ਗਿਆ ਨਿਸ਼ਾਨਾ। ਲੁਟੇਰਿਆਂ ਵੱਲੋਂ A T M machine ਨੂੰ ਗੈਸ ਕਟਰ ਨਾਲ ਤੋੜਿਆ ਗਿਆ ਤੇ ਫਿਰ ਪੱਚੀ ਲੱਖ ਸਤਾਈ ਹਜ਼ਾਰ ਤਿੰਨ ਸੌ ਰੁਪਏ ਦੀ ਨਕਦੀ ਉੱਥੋਂ ਲੈ ਕੇ ਹੋ ਗਏ ਫਰਾਰ। ਮਾਮਲੇ ਦੀ ਸੂਚਨਾ ਮਿਲਣ ਤੇ ਫਗਵਾੜਾ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਵੀ ਲਿਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਮੇਰਾ ਨਾਮ ਹਰਮੇਸ਼ ਕੁਮਾਰ ਜੀ।
ਹਰਮੇਸ਼ ਕੁਮਾਰ ਜੀ, ਕੀ ਮਾਮਲਾ ਕੀ ਹੈ ਜਿਹੜਾ ਪਲਾਈ ਰੋਡ ਤੇ ਏਟੀਐਮ ਤੇ ਖੜੇ ਆ?
ਮਾਮਲੇ ਦਾ ਕੁਝ ਨਹੀਂ ਪਤਾ ਲੱਗਿਆ ਜੀ। ਸਵੇਰੇ ਘਰਦਿਆਂ ਨੇ ਵਿਆਹ ਜਾਣਾ ਸੀਗਾ, ਜਦੋਂ ਨੀਚੇ ਉਤਰੇ ਤਾਂ ਸਾਰੇ ਪੁਲਿਸ ਖੜੀ ਕਿੰਨੀ ਬੜੀ, ਪੁੱਛਿਆ ਕੀ ਹੋਇਆ, ਕਹਿੰਦੇ ਜੀ ਏਟੀਐਮ ਕੋਈ ਤੋੜ ਕੇ ਲੈ ਗਏ ਆ।
ਤੇ ਅੱਜ ਸਵੇਰੇ ਲੈ ਗਏ?
ਹਾਂਜੀ, ਸਵੇਰੇ, ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ, ਕੁਝ ਪਤਾ?
ਸਮਾਂ ਮੇਰੇ ਹਿਸਾਬ ਨਾਲ ਸਾਢੇ ਤਿੰਨ ਚਾਰ ਵਜੇ ਜਾਂ ਸਾਢੇ ਚਾਰ ਵਜੇ ਉਤਰੇ ਆ, ਉਦੋਂ ਪਤਾ ਲੱਗਾ ਵੀ ਥੱਲੇ ਪੁਲਿਸ ਖੜੀ ਆ।
ਤੇ ਮਸ਼ੀਨ ਕਟਰ ਨਾਲ ਕੱਟ ਕੇ ਲੈ ਗਏ?
ਪਤਾ ਨਹੀਂ ਜੀ, ਹੁਣ ਦੇਖਣ ਨੂੰ ਪਤਾ ਲੱਗਦਾ ਕਿ ਕਟਰ ਨਾਲ ਕੱਟੀ ਹੋਈ ਆ।
ਤੇ ਲਗਭਗ ਨੁਕਸਾਨ ਕੁਝ ਪਤਾ ਚੱਲਾ?
ਪਤਾ ਨਹੀਂ, ਇਹ ਤਾਂ ਥੋੜ੍ਹਾ ਪਤਾ ਆਪਾਂ ਨੂੰ ਕੀ ਨੁਕਸਾਨ ਹੋਇਆ ਜੀ, ਕਿੰਨਾ ਨੁਕਸਾਨ ਹੈ, ਆਪਾਂ ਨੂੰ ਕੋਈ ਪਤਾ ਨਹੀਂ ਇਸ ਬਾਰੇ।
ਤੇ ਇੱਥੇ ਪਲਾਈ ਗੇਟ ਪਲਾਈ ਰੋਡ ਦੇ ਉੱਪਰ ਤੁਸੀਂ ਕਿਰਾਏ ਤੇ ਰਹਿੰਦੇ ਜਾਂ?
ਬਸ ਇਹਨਾਂ ਦੇ ਮਾਲਕਾਂ ਦੇ ਉੱਪਰ ਹੀ ਰਹਿੰਦੇ ਹਾਂ, ਕਿਰਾਏ ਕਰੂਏ ਤਾਂ ਕੋਈ ਨਹੀਂ ਹੈਗੇ, ਬਸ ਜਿੰਮ ਦੀ ਰਖਵਾਲੀ ਕਰਦੇ ਬਸ।
ਜਿੰਮ ਤੇ ਲੱਗੇ ਆ?
ਹਾਂਜੀ ਹਾਂਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਏਟੀਐਮ ਵਗੈਰਾ?
ਇੱਥੇ ਆਏ ਸੀ ਏਟੀਐਮ ਦੀ ਅਹ, ਜਿਹੜੇ ਅਹ, ਕਰਕੇ ਗਏ ਨੇ ਏਟੀਐਮ ਕਟਰ ਕੱਟ ਕੇ ਉਸ ਤੋਂ ਪੈਸੇ ਕੱਢ ਕੇ ਲੈ ਗਏ ਤੇ ਸੀਸੀਟੀਵੀ ਫੁਟੇਜ ਦੇਖ ਰਹੇ ਹਾਂ, ਬਾਕੀ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਤੇ ਬਹੁਤ ਜਲਦੀ ਜਲਦੀ ਇਹਨਾਂ ਨੂੰ ਫੜ ਲਿੱਤਾ ਜਾਊਗਾ।
ਸਰ, ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਰਾਤ ਢਾਈ ਕੁ ਵਜੇ ਦੀ ਗੱਲ ਹੈ।
ਕੋਈ ਸੀਸੀਟੀ ਕੈਮਰੇ 'ਚ ਨਹੀਂ ਆਏ ਬੰਦੇ?
ਅਹ, ਹਜੇ ਚੈੱਕ ਕਰ ਰਹੇ ਹਾਂ, ਚੈੱਕ ਕਰਨ ਤੋਂ ਬਾਅਦ ਪਤਾ ਲੱਗੂ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਅਜੇ ਬੈਂਕ ਵਾਲੇ ਬੁਲਾਏ ਨੇ, ਜਿਹੜੀ ਏਜੰਸੀ ਹੈ ਇਹ 'ਚ ਫਿਲ ਕਰਦੀ ਹੈ ਪੈਸੇ, ਤੇ ਉਹਨਾਂ ਤੋਂ ਸਾਰਾ ਕੁਝ ਪਤਾ ਲੱਗੂਗਾ।
ਮਾਮਲਾ ਕੀ ਹੈ ਜਿਹੜਾ ਅੱਜ ਇੱਕ S B I bank A T M ਤੇ ਆਏ ਆ?
ਇਹ ਜੀ ਪਤਾ ਲੱਗਾ ਸੀਗਾ ਵੀ ਏਟੀਐਮ ਦਾ, ਮਤਲਬ ਕਿ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਏਟੀਐਮ ਮਤਲਬ ਕੋਈ ਲੁੱਟ ਹੋ ਗਿਆ ਆ, ਉਹਦੇ ਸੰਬੰਧ ਵਿੱਚ ਆਏ ਆ ਤੇ ਇੱਥੇ ਪੁੱਛਿਆ ਸੀਗਾ ਵੀ ਕਿੰਨੇ ਕੁ ਵਜੇ ਦਾ ਵਾਕਿਆ, ਜਿਹੜਾ ਮੁੰਡਾ ਉੱਪਰ ਆ ਰਹਿੰਦਾ ਆ ਆਪਣੇ ਹਰਮੇਸ਼ ਕੁਮਾਰ। ਤੇ ਹੁਣ ਇਹ ਕੈਮਰੇ ਵਗੈਰਾ ਚੈੱਕ ਕਰਕੇ ਤੇ ਇਹਦਾ ਦੇਖ ਕੇ ਫਿਰ ਟਾਈਮਿੰਗ ਕਰਕੇ ਫੁਟੇਜ ਵਗੈਰਾ ਚੈੱਕ ਕਰਕੇ ਜੀ ਕੋਈ ਤਫਤੀਸ਼ ਕਰਕੇ ਦੇਖਦੇ ਆ ਕੀ ਵਾਕਿਆ। ਸੀਨੀਅਰ ਅਫਸਰਾਂ ਦੇ।
ਸਰ, ਇਹ ਕਿੰਨੇ ਕੁ ਵਜੇ ਹਾਦਸਾ ਹੋਇਆ, ਕੁਝ ਪਤਾ ਜੀ?
ਸਰ ਵੀ ਹਾਦਸੇ ਦਾ ਟਾਈਮ ਹੁਣ ਇਹਦਾ ਕੋਈ ਪਤਾ ਲੱਗਣਾ ਸੀ, ਰਾਤੀ ਕੋਈ ਤੇ ਤਿੰਨ ਚਾਰ ਵਜੇ ਦੇ ਕਰੀਬ ਦਾ ਦੱਸਦੇ ਆ।
ਨੁਕਸਾਨ ਕਿੰਨਾ ਕੁ ਹੋ ਗਿਆ ਲਗਭਗ?
ਉਹ ਤਾਂ ਸਰ ਹਜੇ ਪਤਾ ਨਹੀਂ, ਹੁਣ ਪਤਾ ਕਰਾਂਗੇ ਜੀ ਪੁੱਛ ਕੇ।
ਮਸ਼ੀਨ ਵਗੈਰਾ ਕਿੱਦਾਂ?
ਮਸ਼ੀਨ ਵਗੈਰਾ ਸਰ ਜਿਹੜਾ ਮਤਲਬ ਗੈਸ ਦੀ ਕਟਿੰਗ ਜਿਹੀ ਹੋਈ ਹੋਈ ਆ।